ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੌ ਨਿਹਾਲ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਛੇਹਰਟਾ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਥਾਣਾ ਛੇਹਰਟਾ ਦੇ ਭੱਲਾ ਕਲੋਨੀ ਦੇ ਵਿੱਚ ਇੱਕ ਦੁਕਾਨਦਾਰ, ਜੋ ਕਿ ਬਿਜਲੀ ਬੋਰਡ ਦਾ ਰਿਟਾਇਰਡ ਅਧਿਕਾਰੀ ਸੀ, ਉਸ ਨੂੰ ਲੁੱਟ ਦੀ ਨੀਅਤ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਅਤੇ ਜਿਸ ਦੇ ਦੋ ਦੋਸ਼ੀ ਥਾਣਾ ਛੇਹਰਟਾ ਦੀ ਪੁਲਿਸ ਦੇ ਵੱਲੋਂ ਪਹਿਲਾਂ ਹੀ ਕਾਬੂ ਕਰ ਲਏ ਜਾਂਦੇ ਹਨ ਅਤੇ ਇਸ ਦਾ ਮੁੱਖ ਦੋਸ਼ੀ, ਜੋ ਕਿ ਮਾਸਟਰਮਾਈਂਡ ਅਰਸ਼ਦੀਪ ਸਿੰਘ, ਉਸ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨਿਸ਼ਾਨ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਭੱਲਾ ਕਲੋਨੀ ਦੇ ਵਿੱਚ ਇੱਕ ਕਤਲ ਹੋਇਆ ਸੀ ਅਤੇ ਲੁੱਟ ਦੀ ਨੀਅਤ ਦੇ ਨਾਲ ਇਹ ਕਤਲ ਕੀਤਾ ਗਿਆ ਸੀ ਅਤੇ ਉਸ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ।
ਸੀ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਨੌਨਿਹਾਲ ਸਿੰਘ ਜੀ ਆਈਪੀਐਸ, ਏਡੀਸੀਪੀ ਸਰਦਾਰ ਪ੍ਰਭਜੋਤ ਸਿੰਘ ਜੀ ਵਿਰਕ, ਏਸੀਪੀ ਕਮਲਜੀਤ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮਗਰਲੇ ਸਮੇਂ ਤੋਂ ਜਿਹੜੇ ਲੁੱਟ ਖਸੁੱਟ ਕਰਨ ਵਾਲੇ ਹੈ, ਡਰੱਗ ਦੇ ਖਿਲਾਫ ਜਿਹੜੀ ਆ ਮੁਹਿੰਮ ਜਿਹੜੀ ਆ ਅਸੀਂ ਵਿੱਢੀ ਹੋਈ ਹੈ, ਉਹਦੇ ਤਹਿਤ ਹੀ ਇੱਕ ਮੁਕੱਦਮਾ ਨੰਬਰ ਜਿਹੜਾ ਇੱਕ ਸੌ ਤਿਹੱਤਰ ਮਿਤੀ ਇੱਕੀ ਅੱਠ ਤੇਈ, ਜੁਰਮ ਤਿੰਨ ਸੌ ਦੋ, ਤਿੰਨ ਸੌ ਸਤਾਨਵੇਂ ਤੇ ਚੌਂਤੀ ਪੱਚੀ ਸਤਾਈ ਚੁਰੰਜਾ ਉਣਾਹਠ, ਇਹ ਮਤਲਬ ਇਹਨਾਂ ਨੇ ਰਜਿੰਦਰ ਕੁਮਾਰ ਦਾ ਭੱਲਾ ਕਲੋਨੀ ਦੇ ਵਿੱਚ ਤਿੰਨਾਂ ਵਿਅਕਤੀਆਂ ਨੇ ਜਿਹੜਾ ਕਤਲ ਕਰਦਾ ਕਰਤਾ ਸੀ, ਲੁੱਟ ਖੋਹ ਕਰਨ ਆਏ ਸੀ। ਉਹਦੇ 'ਚ ਦੋ ਦੋਸ਼ੀ ਜਿਹੜੇ ਆ ਪਹਿਲਾਂ ਹੀ ਗ੍ਰਿਫਤਾਰ ਹੋ ਚੁੱਕੇ ਸੀ। ਇਹ ਜਿਹੜਾ ਮਾਸਟਰ ਮਾਈਂਡ ਸੀ ਅਰਸ਼ਦੀਪ ਸਿੰਘ ਉਰਫ ਘੋਲੂ, ਪੁੱਤਰ ਮੱਤਾ ਸਿੰਘ, ਵਾਸੀ ਪਿੰਡ ਪਹਿਲਵਾਨ ਕੇ, ਥਾਣਾ ਭਿੱਖੀਵਿੰਡ, ਇਹਦੀ ਗ੍ਰਿਫਤਾਰੀ ਬਾਕੀ ਸੀ, ਜਿਹੜਾ ਕਿ ਇਹਨੂੰ ਸੀਕਰੇਟ ਇਨਫੋਰਮੇਸ਼ਨ ਤੇ ਜਿਹੜਾ ਕਿ ਕੱਲ੍ਹ ਅਸੀਂ ਜਿਹੜਾ ਇੱਥੇ ਸੰਨ ਸਾਹਿਬ ਗਦਾਮਾਂ ਦੇ ਲਾਗੋਂ ਜਿਹੜਾ ਗ੍ਰਿਫਤਾਰ ਕੀਤਾ। ਵਾਰਦਾਤ ਦੇ ਵਿੱਚ ਵਰਤਿਆ ਜਿਹੜਾ ਪਿਸਟਲ ਸੀ, ਉਹ ਵੀ ਅਸੀਂ ਇਸ ਤੋਂ ਬਰਾਮਦ ਕਰ ਲਿਆ। ਹੁਣ ਇਹਦਾ ਪੁਲਿਸ ਰਿਮਾਂਡ ਲੈ ਕੇ ਤੇ ਜਿਹੜੀ ਬਰੀਕੀ ਦੇ ਨਾਲ ਜਿਹੜੀ ਪੁੱਛਗਿੱਛ ਕੀਤੀ ਜਾਵੇਗੀ ਕਿ ਕਿੰਨੀਆਂ ਹੋਰ ਵਾਰਦਾਤਾਂ ਵੀ ਇਹਨਾਂ ਨੇ ਕੀਤੀਆਂ, ਕਿਉਂਕਿ ਲੁੱਟਾਂ ਖੋਹਾਂ ਕਰਦੇ ਸਨ, ਤੇ ਇਹਨੂੰ ਪੇਸ਼ ਅਦਾਲਤ ਕੀਤਾ ਜਾਵੇਗਾ।
ਸਰ, ਕਿੱਥੋਂ ਦਾ ਰਹਿਣ ਵਾਲਾ ਜੀ ਇਹ?
ਇਹਦਾ ਪਿੰਡ ਪਹਿਲਵਾਨ ਕੇ, ਥਾਣਾ ਭਿੱਖੀਵਿੰਡ ਦੇ ਵਿੱਚ ਇਹਦਾ ਪਿੰਡ ਹੈ।
ਸਰ, ਇੱਥੇ ਕੀ ਕਰਨ ਆਏ ਫਿਰ? ਇੱਕੋ ਹੀ ਵਾਰਦਾਤ ਇਹਨੇ ਕੀਤੀ ਇੱਥੇ ਕਿ ਹੋਰ ਵੀ ਕੀਤੀ?
ਇਹ ਇਹਨਾਂ ਦਾ ਗੈਂਗ ਸੀ, ਇਹਨਾਂ ਨੇ ਲੁੱਟਾਂ ਖੋਹਾਂ ਕੀਤੀਆਂ। ਇਸ ਤੋਂ ਪਹਿਲਾਂ ਵੀ ਇੱਕ ਦਿਨ ਸਾਡੇ ਥਾਣੇ ਦੇ ਵਿੱਚ ਇੱਕ ਹੋਰ ਲੁੱਟ ਕੀਤੀ ਸੀ, ਜਿਹੜਾ ਉਸ ਮੁਕੱਦਮੇ 'ਚ ਵੀ ਇਹਨਾਂ ਦੀ ਜਿਹੜੀ ਅਰੈਸਟ ਜਿਹੜੀ ਆ ਅਸੀਂ ਪਾਉਣੀ ਹੈ, ਤੇ ਹੋਰ ਵੀ ਜਿਹੜੀਆਂ ਸ਼ਹਿਰ ਦੇ ਵਿੱਚ ਇਹਨਾਂ ਵੱਖ-ਵੱਖ ਵਾਰਦਾਤਾਂ ਕੀਤੀਆਂ ਸਨ, ਉਹ ਵੀ ਇਹਨਾਂ ਤੋਂ ਪੁੱਛਗਿੱਛ ਕਰਕੇ ਤੇ ਉਹਨਾਂ ਮੁਕੱਦਮਿਆਂ ਨੂੰ ਵੀ ਜਿਹੜਾ ਅਸੀਂ ਟਰੇਸ ਕਰਾਂਗੇ।
ਸਰ, ਦੁਕਾਨਦਾਰ ਕੋਲ ਕਿੰਨੇ ਕੁ ਦੀ ਜਿਹੜੀ ਇਹਨਾਂ ਵੱਲੋਂ ਲੁੱਟ ਕੀਤੀ ਗਈ?
ਸਰ, ਕਿੰਨੇ?
ਇਹਨਾਂ ਨੇ ਕਰੀਬ ਪਚਾਨਵੇਂ ਸੌ ਰੁਪਇਆ ਜਿਹੜਾ ਖੋਹ ਕੀਤਾ ਸੀ। ਉਹ ਬਿਜਲੀ ਬੋਰਡ ਦੇ ਵਿੱਚੋਂ ਐਸ ਡੀ ਓ ਰਿਟਾਇਰ ਸਨ ਤੇ ਉਹਨਾਂ ਦਾ ਕਰਿਆਨਾ ਸਟੋਰ ਸੀ। ਇਹਨਾਂ ਨੇ ਲੁੱਟ ਖੋਹ ਦੀ ਨੀਅਤ ਦੇ ਨਾਲ ਜਿਹੜਾ ਜਾ ਕੇ ਦਿਨ ਦਿਹਾੜੇ ਹੀ ਉਹਦਾ ਕਤਲ ਕਰ ਦਿੱਤਾ ਤੇ ਲੁੱਟ ਕਰਕੇ ਲੈ ਗਏ ਸੀ, ਤੇ ਅਸੀਂ ਉਸ ਵਕਤ ਦੇ ਹੀ ਇਹਨਾਂ ਦੇ ਮਗਰ ਲੱਗੇ ਸੀ। ਦੋ ਸਾਥੀ ਜਿਹੜੇ ਇਹਨਾਂ ਦੇ ਪਹਿਲਾਂ ਹੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਹੈ। ਦੋਸ਼ੀ ਸਾਹਿਲ ਕੁਮਾਰ ਉਰਫ ਬੰਦ ਮੱਖਣ ਪੁੱਤਰ ਪਾਲ ਕੁਮਾਰ ਜਿਹੜਾ ਸੀ, ਉਹ ਗ੍ਰਿਫਤਾਰ ਕੀਤਾ ਗਿਆ। ਦੂਜਾ ਅਜੇ ਕੁਮਾਰ ਉਰਫ ਅਜੇ ਪੁੱਤਰ ਪ੍ਰੇਮ ਕੁਮਾਰ।
ਮਿਹਰਬਾਨਪੁਰਾ ਨਵਾਂਕੋਟ। ਇਹਨਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਜਿਹੜਾ ਕੀਤਾ ਜਾ ਚੁੱਕਾ, ਇਹਦੀ ਗ੍ਰਿਫਤਾਰੀ ਬਾਕੀ ਸੀ, ਜਿਹੜਾ ਇਹਨੂੰ ਅਸੀਂ ਕੱਲ੍ਹ ਗ੍ਰਿਫਤਾਰ ਕਰ ਲਿਆ।
ਸਰ
ਸਰ, ਹੋਰ ਪਰਚੇ ਹੈਗੇ ਯਾਰ ਤੇ ਜੀ?
ਇਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਹੋਰ ਵੀ ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ, ਪਹਿਲਾਂ ਵੀ ਲੁੱਟ ਕੀਤੀ ਹੈ, ਉਹ ਉਹ ਵੀ ਮੁਕੱਦਮਾ ਲੁੱਟ ਖੋਹ ਦਾ ਪਹਿਲਾਂ ਦਰਜ ਹੈ, ਬਾਕੀ ਇਨਵੈਸਟੀਗੇਸ਼ਨ ਦੇ ਦਰਮਿਆਨ।
ਸਰ, ਲੁੱਟ ਕੀਤੇ ਹੋਏ ਜਿਹੜੀ ਅ, ਪੈਸੇ ਰਕਮ ਜਿਹੜੀ ਹੈਗੀ ਆ, ਉਹ ਬਰਾਮਦ ਕਰ ਲਿੱਤੀ ਗਈ ਹੈ?
ਉਹ ਹੁਣ ਇਨਵੈਸਟੀਗੇਸ਼ਨ 'ਚ ਜਿਹੜਾ ਇਹਨਾਂ ਤੋਂ ਰਿਕਵਰੀ ਕਰਾਂਗੇ।
ਤੇ ਹੁਣ ਸਰ ਨੈਕਸਟ ਕਾਰਵਾਈ ਕੀ ਹੋਵੇਗੀ?
ਇਹਦਾ ਪੁਲਿਸ ਰਿਮਾਂਡ ਅੱਜ ਅਸੀਂ ਹਾਸਲ ਕਰਕੇ ਤੇ ਜਿੰਨੀਆਂ ਵੀ ਇਹਨੇ ਵਾਰਦਾਤਾਂ ਕੀਤੀਆਂ, ਜਿਹੜੇ ਵੀ ਇਹਦੇ ਮਤਲਬ ਹੋਰ ਵੀ ਇਹਨਾਂ ਦੇ ਲਿੰਕ 'ਚ ਕੋਈ ਸਾਥੀ ਜਿਹੜੇ ਆ ਇਸ ਤਰ੍ਹਾਂ ਦੀਆਂ ਵਾਰਦਾਤਾਂ ਲੁੱਟ ਖੋਹ ਦੀਆਂ ਕਰਦੇ ਆ, ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਾਂਗੇ।
ਇਹਨਾਂ ਕੋਲ ਸਰ ਕਿਹੜੇ ਕਿਹੜੇ ਹਥਿਆਰ ਸੀ ਵਾਰਦਾਤ ਕਰਨ ਸਮੇਂ?
ਇਹਨਾਂ ਕੋਲੇ ਵਾਰਦਾਤ ਕਰਨ ਸਮੇਂ ਜਿਹੜਾ ਪਿਸਟਲ ਸੀ, ਜਿਹੜਾ ਕਿ ਅਸੀਂ ਆ ਬਰਾਮਦ ਕਰ ਲਿਆ, ਠੀਕ ਹੈ ਜੀ। ਤੇ ਬਾਕੀ ਵੀ ਇਹਨਾਂ ਤੋਂ ਜਿਹੜੀ ਬਰੀਕੀ ਦੇ ਨਾਲ ਜਿਹੜੀ ਆ ਅਸੀਂ ਜਿਹੜੀ ਆ ਤਫਤੀਸ਼ ਜਿਹੜੀ ਆ ਕਰ ਰਹੇ।
S M Z news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।